ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਪਹੁੰਚੇ ਸੀ ਮਹਿੰਦਰਾ ਦੀ ਏਜੰਸੀ ਤੇ ਅੱਜ ਆਪਾਂ ਮਹਿੰਦਰਾ ਨੋਵੋ 605 ਦਾ ਰਿਵਿਊ ਕਰਦੇ ਹਾਂ। ਤੇ ਆਜੋ ਆ ਬਲਵਿੰਦਰ ਸਿੰਘ ਜੀ ਆਪਣੇ ਨਾਲ ਨੇ। ਹੋਰ ਜੀ ਬਲਵਿੰਦਰ ਸਿੰਘ, ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ, ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ, ਠੀਕ ਠਾਕ ਜੀ। ਤੇ ਕਰੋਗੇ, ਦੱਸੋਗੇ ਟਰੈਕਟਰ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਹੈ, ਮਹਿੰਦਰਾ ਟਰੈਕਟਰ ਕੰਪਨੀ ਤੋਂ ਜੀ।
ਠੀਕ ਹੈ ਜੀ।
ਅੱਜ ਆਪਾਂ ਰਿਵਿਊ ਕਰਦੇ ਹਾਂ ਵੀਰੇ 605, ਜਿਹੜਾ ਆਪਣਾ ਅਰਜਨ ਨੋਵੋ ਆ ਟਰੈਕਟਰ 605।
ਹਾਂਜੀ ਹਾਂਜੀ। ਇੱਕ ਮਿੰਟ।
ਤੇ ਅੱਜ ਆਪਾਂ ਜਾਣਕਾਰੀ ਦਿੰਦੇ ਹਾਂ ਜੀ ਆਪਾਂ 605 ਜਿਹੜਾ DI PS ਆ, ਨੋ ਅਰਜਨ ਨੋਵੋ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਆ।
ਤੇ ਸਭ ਤੋਂ ਪਹਿਲਾਂ ਇਹ ਆਪਾਂ ਫਰੰਟ ਹਿੱਸੇ ਦੀ ਆਪਾਂ ਗੱਲ ਕਰਦੇ ਹਾਂ, ਜਿਵੇਂ ਇਹਦਾ ਫਰੰਟ ਹਿੱਸਾ ਇਹਨੇ ਤੇ ਆਪਾਂ ਨੂੰ 4 ਵੀਲ ਤੇ 2 ਵੀਲ ਵਿੱਚ ਅਵੇਲੇਬਲ ਹੋ ਜਾਊਗਾ।
ਇਹ ਪਹਿਲਾਂ ਪਹਿਲਾਂ ਟੂ ਵੀਲ ਹੀ ਆਉਂਦਾ ਸੀ, ਫੋਰ ਵੀਲ ਹੁਣ ਫੋਰ ਵੀਲ ਹੀ ਆਉਣ ਲੱਗ ਪਿਆ।
ਹਾਂ, ਇਹ ਹੁਣ 4 ਵੀਲ ਵੀ ਆਉਂਦਾ ਜੀ ਇਹ।
ਠੀਕ ਹੈ, ਠੀਕ ਹੈ।
ਇਹਦੇ ਵਿੱਚ 2 ਵੀਲ ਵਿੱਚ ਵੀ ਹੈਗਾ ਔਰ 4 ਵੀਲ ਵਿੱਚ ਵੀ ਹੈਗਾ ਆ। ਪਲੱਸ ਜਿਹੜੇ ਆਪਣੇ ਇਹਦੇ ਫਰੰਟ ਵਾਲੇ ਟਾਇਰ ਆ ਜਾਂਦੇ ਆ, ਇਹ 9 24 ਦੇ ਆ ਜਾਂਦੇ ਆ ਜੀ।
ਠੀਕ। ਇਹ 755 ਨਾਲ ਛੋਟੇ ਕਿ ਉੱਡੇ ਹੀ ਨੇ ਜੀ?
ਨਹੀਂ, 755 ਵੱਡੇ ਉਹ ਸੇਮ ਹੀ ਹੈ ਜੀ।
655, ਸੌਰੀ, 655 ਸੇਮ ਸਾਈਜ਼ ਹੀ ਹੈ 655।
ਹਾਂ, ਸੇਮ ਜਿਹੜੇ 655 ਦੇ ਸੇਮ ਹੀ ਆਉਂਦੇ ਆ।
ਠੀਕ ਆ।
ਬਾਕੀ ਹਿੱਸਾ ਜਿਹੜਾ ਉਹ ਕਰਾਰੋ ਦਾ ਹੀ ਹੋਊ।
ਇਹ ਵੀ ਕਰਾਰੋ ਦਾ ਹੀ ਆ।
ਹਾਂ, ਆਪਣੇ ਹਰੇਕ ਮਾਡਲ ਦੇ ਵਿੱਚ ਜਿਹੜਾ ਹਿੱਸਾ ਸਾਹਮਣੇ ਆਊਗਾ, ਉਹ ਕਰਾਰੋ ਦਾ ਹੀ ਆਊਗਾ।
ਠੀਕ ਆ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਇਹ ਸਿੰਗਲ ਪੀਸ ਹੁੱਡ ਆ ਜੀ ਇਹ।
ਠੀਕ ਆ।
ਖੁੱਲ੍ਹਾ।
ਆ ਜਾਲੀਆਂ ਵਿੱਚੇ ਐਡਜਸਟ ਹੀ ਕਰਤੀਆਂ, ਅੱਗੇ ਅਲੱਗ ਹੁੰਦੀਆਂ ਸੀ ਨਾ ਇਹ।
ਹਾਂ, ਪਹਿਲਾਂ ਅਲੱਗ ਹੁੰਦੀਆਂ ਸੀਗੀਆਂ, ਇਹ ਪਿੱਛੇ ਕਰਤੀਆਂ।
ਹਾਂਜੀ ਹਾਂਜੀ।
ਬਾਕੀ ਜਿਹੜਾ ਇਹਦਾ ਫਿਲਟਰ ਹੀ, ਇਹ ਵੀ 8 ਇੰਚੀ ਦਾ ਹੈ।
ਇਹ ਵੀ 8 ਇੰਚੀ ਵੱਡਾ ਹੀ ਆ।
ਹਾਂ, ਜਿਹੜਾ ਏਅਰ ਫਿਲਟਰ ਆ ਜਾਂਦਾ ਹੈ। ਤੇ ਬਾਕੀ ਇਹ ਜਾਲੀ ਵਗੈਰਾ ਦਿੱਤੀ ਗਈ ਹੈ, ਜਿਵੇਂ ਕੋਈ ਵੀ ਆਪਾਂ ਰਿਪਰ ਵਗੈਰਾ ਚਲਾਉਣਾ ਹੈ ਨਾ, ਉਹਨੂੰ ਸਾਫ਼ ਕਰਨਾ ਸੌਖਾ ਰਵੇ, ਹੈ ਨਾ।
ਸਫਾਈ ਕਰਨੀ। ਬਾਕੀ ਇਹਦੇ ਨੌਨ ਟਰਬੋ ਹੀ ਹੈ?
ਹਾਂ, ਇਹ ਨੋਨ ਟਰਬੋ ਹੀ ਆਉਂਦਾ ਵੀਰੇ, ਇਹ ਚਾਰ ਸਿਲੰਡਰ ਆਉਂਦਾ ਆਪਣਾ ਇੰਜਣ।
ਈਜੀਆਰ ਵਾਲ ਲੱਗਾ ਕਿ ਉਹ ਵੀ?
ਨਹੀਂ, ਉਹ ਨੋਨ ਟਰਬੋ ਹੀ ਆਉਂਦਾ ਇਹ।
ਠੀਕ ਹੈ, ਠੀਕ ਹੈ।
ਜਿਵੇਂ ਮੰਨ ਲਓ ਪਾਵਰ ਤਾਂ ਇਹਦੀ 60 ਹੈ ਜੀ।
ਵੀ ਨੌਨ ਟਰਬੋ ਆ ਤੇ ਨੌਨ ਈਜੀਆਰ ਵਾਲਾ।
ਹਾਂ, ਇਹ ਪਾਵਰ ਮਾਈਕਰੋ ਪੰਪ ਵਾਲਾ ਆ ਜਾਂਦਾ।
ਇਹ ਵਧੀਆ, ਮਤਲਬ ਸਿੱਧਾ ਇੰਜਣ ਆ, ਵਧੀਆ ਸਾਫ ਸੁਥਰਾ।
ਬਾਕੀ ਇਹ ਹੈ ਤਾਂ ਪਾਵਰ 60 ਆ।
ਇਹ 60 ਪਾਵਰ ਹੀ ਆ।
ਹਾਂ, ਹੁਣ ਆਰਸੀ ਤੇ ਜਿਹੜਾ ਉਹ 50 ਹੀ ਹੋਊਗਾ, 49 ਪੁਆਇੰਟ ਕੁਛ, ਜਿਹੜਾ ਉਹ ਸਰਕਾਰ ਨੇ।
ਉਹ ਤਾਂ ਸਾਰੇ ਹੀ ਹੁਣ ਕਰਤੇ, ਹੁਣ 855 ਹੋ ਗਿਆ, ਹਾਲੈਂਡ ਹੋ ਗਿਆ, ਉਹ ਸਾਰਿਆਂ ਨੇ 50 ਹੀ ਕਰਤਾ ਵੀ ਗੌਰਮੈਂਟਸ ਨੌਨ ਜਿਹੜੇ ਆਏ ਆਪਣੇ।
ਹਾਂ, ਸਾਰਿਆਂ ਦੇ। ਹਾਂਜੀ।
ਚੱਲੀਏ ਉੱਪਰ, ਦਈਏ ਗੇਰਾ।
ਹਾਂਜੀ। ਉਸ ਤੋਂ ਬਾਅਦ ਆਪਾਂ ਥੱਲੋਂ ਦੇਖਦੇ ਹਾਂ, ਜਿਹੜਾ ਪੈਰਦਾਨਾ ਬਹੁਤ ਸੋਹਣਾ ਬਣਾਇਆ ਹੋਇਆ, ਚੜ੍ਹਨ ਨੂੰ ਬਹੁਤ ਆਸਾਨ ਆ।
ਹਾਂਜੀ।
ਜਿਵੇਂ ਆਪਾਂ
ਬਲੇ ਫਲੈਟ ਪਲੇਟਫਾਰਮ ਖੁੱਲ੍ਹਾ ਕਰਤਾ, ਵਧੀਆ ਖੁੱਲ੍ਹਾ, ਅੱਗੇ ਵੀ ਖੁੱਲ੍ਹਾ ਹੀ ਆਉਂਦਾ ਸੀ ਇਹਦਾ।
ਜਿਹੜਾ ਪਲੇਟਫਾਰਮ ਹੁੰਦਾ ਨਾ, ਹਾਂ, ਇਹਨੂੰ ਖੁੱਲ੍ਹਾ ਕਰਤਾ। ਦੇਖੋ, ਜਿਵੇਂ ਬੈਠਣ ਨੂੰ ਜਿਵੇਂ ਮਰਜ਼ੀ ਐਡਜਸਟੇਬਲ ਸੀਟ ਆ, ਅੱਗੇ ਪਿੱਛੇ ਜਿਵੇਂ ਮਰਜ਼ੀ ਆਪਾਂ ਕਰ ਸਕਦੇ।
ਟਰੈਕਟਰ ਯਾਰ ਇਹ ਨੋਵੋ ਤੇ ਸਾਰੇ ਕਾਰ ਵਰਗੇ ਟਰੈਕਟਰ, ਜਿਵੇਂ ਕਾਰ ਕਾਰ ਹੀ ਹੁੰਦੀ ਜਿਵੇਂ ਹੈ ਵੀ ਥਕਾਵਟ ਤਕੂਵਟ ਨਹੀਂ ਹੁੰਦੀ।
ਕਾਰ ਸਾਰਾ, ਹਾਂ, ਬਹੁਤ ਵਧੀਆ ਕਾਰ ਬਹੁਤ ਬਹੁਤ ਵਧੀਆ। ਪਰ ਬਾਕੀ ਇਹਦਾ ਜਿਹੜਾ ਕਲਸਟਰ ਆ ਨਾ, ਸਾਰਾ ਡਿਜੀਟਲ ਆ ਜਾਂਦਾ ਵੀਰੇ।
ਹਾਂਜੀ, ਠੀਕ ਹੈ ਜੀ।
ਹਾਂ, ਸਾਰਾ ਕਲਸਟਰ ਡਿਜੀਟਲ ਆ ਜਾਂਦਾ। ਇਹਦੇ ਵੀ ਹੁਣ ਜਿਹੜੇ ਗੇਅਰ ਦੀ ਆਪਾਂ ਗੱਲ ਕਰਦੇ ਹਾਂ, ਹਾਈ ਲੋ ਮੀਡੀਅਮ ਦਿੱਤਾ ਗਿਆ ਇਹਦੇ।
ਹਾਂਜੀ ਹਾਂਜੀ।
ਹਾਈ ਲੋ ਮੀਡੀਅਮ, ਪਲੱਸ ਇੱਧਰ ਵੀ 1 ਤੋਂ 5 ਤੱਕ, ਹਾਂ, ਪੰਜ ਗੇਅਰ ਆ ਜਾਂਦੇ ਆ।
5, 1 ਤੋਂ 5।
ਬਾਕੀ ਇਹਨਾਂ ਸ਼ਟਲ ਲੀਵਰ ਦਿੱਤਾ ਹੋਇਆ ਆ।
ਠੀਕ ਆ।
ਆਪਣੇ ਜਿਵੇਂ ਜਿੰਨੇ ਵੀ ਮਾਡਲ ਹੈਗੇ ਨਾ, 605 ਹੋ ਗਿਆ, 755 ਹੋ ਗਿਆ, 655 ਹੋ ਗਿਆ, ਉਹਦੇ ਵਿੱਚ ਸ਼ਟਲ ਲੀਵਰ ਆਉਂਦਾ ਹੀ ਆਉਂਦਾ ਜੀ।
ਠੀਕ ਹੈ ਜੀ।
ਹਾਂ, ਜਿਵੇਂ ਹੁਣ 15 ਰਿਵਰਸ ਹੋ ਜਾਣਗੀਆਂ, 15 ਹੀ।
15 ਪਲੱਸ 15, 30 ਗੇਅਰ ਹੋ ਗਏ।
ਹਾਂ, 15 ਪਲੱਸ 15 30 ਗੇਅਰ ਹੋ ਗਈ ਜੀ।
ਠੀਕ ਆ।
ਹਾਂ,
ਤੇ ਬਾਕੀ
ਬਾਕੀ ਆਪਾਂ ਇਹਦਾ 4 ਵੀਲ ਦਾ ਜਿਹੜਾ ਗੇਅਰ ਆ, ਉਹ ਨੀਚੇ ਆ ਜਾਂਦਾ ਇੱਧਰ।
ਠੀਕ ਹੈ, ਥੱਲੇ ਜੀ।
ਰਿਵਰਸ 4 ਟੂ ਵੀਲ ਤੇ ਫੋਰ ਵੀਲ ਬਹੁਤ ਔਖਾ ਆ।
ਲਗਾਉਣਾ ਸੌਖੇ ਲੱਗ ਜਾਂਦੇ ਯਾਰ ਇਹਦਾ ਹੈ।
ਦੇਖੋ, ਆਪਾਂ ਡਰਾਈਵਰ ਸੀਟ 'ਤੇ ਬੈਠੇ ਆ ਨਾ, ਨਾਲ ਹੀ ਦਿੱਤਾ ਗਿਆ ਦੇਖੋ, ਜਿਵੇਂ ਮਰਜ਼ੀ ਆਪਾਂ ਲਗਾ ਸਕਦੇ ਹਾਂ।
ਹਾਂ ਹਾਂ ਹਾਂ, ਠੀਕ ਆ,
ਅਤੇ ਉਸ ਤੋਂ ਬਾਅਦ ਇਹਦਾ ਜਿਹੜਾ ਕਲੱਚ, ਇੰਡੀਪੈਂਡੈਂਟ ਕਲੱਚ ਅਲੱਗ ਤੋਂ ਹੀ ਆਉਂਦਾ ਆ।
ਠੀਕ ਹੈ ਜੀ।
ਇਹਦੀ ਜਿਹੜੀ PTO reverse ਅਤੇ ਫੋਰਵਰਡ ਹੀ ਆਉਂਦੀ ਹੈ।
ਬਾਕੀ ਇੱਕ ਚੀਜ਼ ਬਲਵਿੰਦਰ ਸਿੰਘ ਵੇਖਿਆ, ਇਧਰ ਗੇਅਰਾਂ ਦੇ ਇਧਰ ਗਾਰਡ ਗੂੜ ਜਿਵੇਂ ਕਾਰ ਦੇ ਹੁੰਦਾ ਨਾ, ਕਾਰ ਦੇ ਹੁੰਦਾ ਕੋਈ ਵੀ ਭਲਕੇ ਕੈਬਨ ਕੂਬਨ ਕਿਸੇ ਨੇ ਲਵਾਉਣਾ ਹੋਵੇ, ਡਸਟ ਨਹੀਂ ਅੰਦਰ ਆਊਗੀ।
ਪੂਰੇ ਗਾਰਡ ਵੀਰੇ, ਹਾਂ, ਸਿੰਕਰੋ,
ਬਾਕੀ ਜਿਹੜਾ ਪੈਂਟ ਲਾ ਕੇ ਇਹਦੇ ਦੂਜੇ ਆ ਗਏ ਹੈ, ਇਹਦੇ ਵੀ ਬਹੁਤ ਵਧੀਆ ਸੌਖਾ।
ਹਾਂ, ਬਹੁਤ ਵਧੀਆ। ਬਾਕੀ ਆ ਚਾਰਜਰ ਨੂੰ ਦੇ ਦਿੱਤਾ, ਬਾਕੀ ਤੁਸੀਂ ਆਪਣਾ ਫੋਨ ਵਗੈਰਾ ਵੀ ਰੱਖ ਸਕਦੇ ਆ ਜਿੱਦਾਂ ਮਰਜ਼ੀ।
ਅੱਛਾ, ਫੋਨ ਰੱਖ, ਚਾਰਜਰ ਪੁਆਇੰਟ ਦੇ ਦਿੱਤਾ, ਠੀਕ ਹੈ ਜੀ।
ਹਾਂ, ਚਾਰਜਰ ਪੁਆਇੰਟ ਇਹਦਾ ਇੱਥੇ ਦਿੱਤਾ ਗਿਆ ਜੀ ਇਹਦਾ। ਬਾਕੀ ਆਪਾਂ ਪਿੱਛੇ ਹਿੱਸੇ ਦੀ ਗੱਲ ਕਰਦੇ ਹਾਂ ਇਹਦੀ।
ਆ ਜਾਓ, ਆ ਜਾਓ, ਪਿੱਛੇ ਆ ਜਾਓ। ਬੈਟਰੀ ਬਾਕਸ ਇਹਦੇ ਬਾਹਰ ਹੀ ਹੈ।
ਹਾਂ, ਇਹਦੇ ਬਾਹਰ ਹੀ ਦਿੱਤਾ ਗਿਆ ਬੈਟਰੀ ਦਾ।
ਠੀਕ ਆ।
ਹਾਂ
ਬਾਕੀ ਇਹ ਪੰਪ ਡਬਲ ਆਉਂਦੇ ਹੀ ਆ ਤਾਂ ਸਾਰਿਆਂ ਦੇ ਆਉਂਦੇ ਆ।
ਹਾਂ, ਡਬਲ ਪੰਪ ਹੀ ਆਉਂਦੇ। ਹਾਂ ਹਾਂ, ਬਾਕੀ ਇਹ ਡਿਫਰੈਂਸ਼ੀਅਲ ਲੋਕ ਆ ਜਾਂਦਾ ਜੀ।
ਠੀਕ ਆ। ਰੇਸ ਰੂਸ ਵਧੀਆ, ਕਾਰ ਵਰਗੀ ਰੇਸ ਆ। ਠੀਕ ਆ। ਡਿਫਰੈਂਸ਼ੀਅਲ ਲੌਕ ਆ ਗਿਆ। ਤੇ 16 16 ਨੂੰ 28 ਦੇ ਟਾਇਰ।
ਟਾਇਰ ਇਹਦੇ 16 9 28 ਦੇ। ਹਾਂ, 16 9 28 ਦੇ ਆਉਂਦੇ ਆ। ਔਰ ਪਿੱਛੇ ਆਪਾਂ ਹਿੱਸੇ ਦੀ ਗੱਲ ਕਰਦੇ ਹਾਂ ਤੇ ਜਿਹੜਾ ਇਹਦੇ ਵੀ ਸਿੰਗਲ, ਇਹਦੇ ਵੀ ਡਬਲ ਕੰਟਰੋਲਰ ਦੇ ਦਿੱਤਾ। ਜਿਹੜੀ ਲਿਫਟ ਆਉਂਦੀ ਹੈ ਨਾ, ਡਬਲ ਕੰਟਰੋਲਰ ਹੀ ਆਉਂਦੀ ਆ, ਡਬਲ ਡਿਸਟ੍ਰੀਬਿਊਟਰ ਆ ਜਾਂਦਾ।
ਹਾਂਜੀ ਹਾਂਜੀ।
ਇਹਦੀ ਹੁਣ ਜਿਹੜੀ ਲਿਫਟ ਕਪੈਸਿਟੀ ਆ, ਉਹ 27 ਕੁਆਂਟਲ ਦੀ ਆ।
ਅੱਛਾ, ਇਹਦੀ 27 ਕੁਇੰਟਲ ਦੀ ਆ, ਬਹੁਤ ਆ 27 ਕੁਇੰਟਲ ਦੀ।
ਹਾਂ, ਤੁਸੀਂ ਆਮ ਆਮ ਟਰੈਕਟਰ ਦੀ ਦੇਖਦੇ ਆ ਤਾਂ ਮੈਨੂੰ ਲੱਗਦਾ 60 ਹੋਰਸ ਪਾਵਰ ਦੀ 2000 ਜਾਂ 2100 2200 ਤੋਂ ਵੱਧ ਨਹੀਂ ਆਉਂਦੀ ਇਹਦੀ 27।
ਹਾਂਜੀ ਹਾਂਜੀ। ਅਬ ਇੰਨੀ ਕੁ ਹੁੰਦੀ ਆ, ਜਿਵੇਂ 855 ਹੀ ਲਾ ਲਈ, 855 ਦੀ ਇੰਨੀ ਕੁ ਆ 2000 ਦੇ।
ਹਾਂ, 27 ਕੁਆਂਟਲ ਜਿਹੜੀ ਲਿਫਟ ਕਪੈਸਿਟੀ ਆਉਂਦੀ ਆ। ਬਾਕੀ ਜਿਹੜਾ ਪਿੱਛੇ ਵਾਲਾ ਹਿੱਸਾ ਪਲੈਨਟਰੀ ਡਰਾਈਵ ਹੀ ਆਉਂਦਾ ਇਹਦੀਆਂ ਵੀ।
ਹਿੱਸਾ ਬਲਵਿੰਦਰ ਜੀ, ਇੱਕ ਗੱਲ ਹੋਰ ਆ, ਹਿੱਸਾ ਬਹੁਤ ਹੈਵੀ ਪਿੱਛੇ ਕਰਤਾ, ਬਹੁਤ ਹੈ, ਜਿਵੇਂ ਨਾ ਹੈਵੀ ਡਿਊਟੀ, ਜਿਵੇਂ ਰੇਤਾ ਰੂਤਾਂ ਤੇ ਚੱਲਦੇ ਵੱਡੇ ਵੱਡੇ ਟਰਾਲੇ ਪਾ ਕੇ।
ਬਹੁਤ ਬਹੁਤ ਹੈਵੀ ਕਰਤਾ। ਜਿਵੇਂ ਮਰਜ਼ੀ ਆਪਾਂ ਆਲਰਾਊਂਡਰ ਕੋਈ ਵੀ ਕੰਮ ਲੈ ਸਕਦੇ ਹਾਂ ਟਰੈਕਟਰ ਤੋਂ, ਲੇਜ਼ਰ ਲੇਵਲ ਚਲਾਉਣਾ ਆ, ਖੇਤੀ ਦੇ ਵਿੱਚ ਕੋਈ ਵੀ ਸੰਦਾ ਚਲਾਉਣਾ।
ਹਾਂਜੀ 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 ਹਾਂਜੀ। ਬਾਕੀ ਹਿੱਸੇ ਦੀ ਸੇਫਟੀ ਹੈ, ਪਲੈਂਟਰੀ ਡਰਾਈਵ ਆ, ਕੋਈ ਝਟਕਾ ਝੁਟਕਾ ਨਹੀਂ ਪੈਂਦਾ ਗੇਅਰ ਬਾਕਸ ਨੂੰ।
ਹਾਂ, ਪਲੈਂਟੀ ਝਟਕਾ ਝੁਟਕਾ ਨਹੀਂ ਪੈਂਦਾ। ਮੰਨ ਲਓ ਕੋਈ ਟਰਾਲੀ ਟਰੂਲੀ 'ਤੇ ਲੈ ਕੇ ਜਾਂਦੇ ਆ ਨਾ, ਕਈ ਵਾਰ ਕੀ ਹੈਗਾ, ਝਟਕਾ ਵਗੈਰਾ ਲੱਗਦਾ, ਐਕਸਲ ਟੁੱਟਣ ਦੀ ਜ਼ਿਆਦਾਤਰ ਪ੍ਰੋਬਲਮ ਆਉਂਦੀ।
ਹਾਂਜੀ ਹਾਂਜੀ ਹਾਂਜੀ। ਜਿਵੇਂ ਜਿਹੜੇ ਕਿਸਾਨ ਭਰਾ ਗੰਨੇ ਦਾ ਕੰਮ ਕਰਦੇ ਆ, ਉਹਨਾਂ ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਆ।
ਹਾਂ, ਗੰਨੇ ਦਾ।
ਜੇ ਇਹ ਪਲੈਂਟਰੀ ਡਰਾਈਵਰ, ਇਹ ਦਿੱਕਤ ਨਹੀਂ, ਹਿੱਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ, ਟਰੈਕਟਰ। ਹਾਂ, ਇਹ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਇਹ, ਮਤਲਬ ਕਿ ਝੋਲ ਨਹੀਂ ਮਾਰਦਾ, ਨਾਲੇ ਜੰਮ ਕੇ ਚੱਲਦਾ ਨਾਲੇ ਖੇਤ।
ਹਾਂਜੀ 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 ਹਾਂਜੀ। ਤੇ ਬਾਕੀ ਇਹਦੀ ਆਪਣੀ ਕਿਲੋ ਵਾਟ 'ਚ ਤੇ HP 'ਚ ਕਿੰਨੀ ਆ ਪਾਵਰ ਇਹਦੀ?
ਹਾਂ, ਇਹਦੀ ਜਿਹੜੀ ਆਪਾਂ PTO power ਲਾ ਲਈਏ, ਇਹਦੀ 41.6 ਹੈ ਜੀ ਜਿਹੜੀ HP 'ਚ ਹੈ।
ਠੀਕ ਆ,
ਜਿਹੜੀ ਕਿਲੋਵਾਟ 'ਚ ਆ, ਉਹ 31 ਹੈ ਜੀ। ਜਿਹੜੀ SFC ਲਾਉਂਦੇ ਆਪਾਂ, 267 ਹੈ ਕਿਲੋਵਾਟ 'ਚ, ਜਿਹੜੀ HP 'ਚ ਆ ਉਹ 199 ਹੈ ਜੀ।
ਠੀਕ ਆ, ਠੀਕ ਆ। ਇਹ ਤੇਲ ਮਤਲਬ ਕਿ ਕਿਲੋਗ੍ਰਾਮ 'ਚ HP ਨਾਲ ਕਨਵਰਟ ਕੀਤਾ ਹੁੰਦਾ ਉਹ ਮਤਲਬ ਕਿ ਜਿਹੜੇ ਵੀਰ ਨੂੰ ਪਤਾ ਹੈ, ਉਹ ਆਪੇ ਕੈਲਕੂਲੇਟਰ ਕਰ ਲੈਣਗੇ।
ਹਾਂਜੀ ਹਾਂਜੀ
ਬਾਕੀ ਇਹਦਾ ਮਤਲਬ ਕਿ ਮਹਾ ਲਿਫਟ, ਅੱਛਾ ਉਹੀ ਹੋ ਗਈ ਵੀ ਜਿਹੜੀ ਆਪਾਂ 27 ਕੁਇੰਟਲ ਕਹਿ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਮਹਾ ਬੂਸਟ ਲਿਫਟ ਆਉਂਦੀ ਜਿਹੜੀ ਜੀ, ਮਹਾ ਹਾਈਡ੍ਰੋਲਿਕ, ਹਾਂ, 27 ਕੁਆਂਟਲ ਦੀ।
ਤੇ ਆਹ ਮਤਲਬ ਕਿ ਜਿਹੜੀ ਕੰਟਰੋਲਰ ਵੀ ਡਬਲ ਹੋ ਗਿਆ।
ਹਾਂ, ਡਬਲ ਡਬਲ ਕੰਟਰੋਲਰ ਕਰਤਾ ਜੀ। ਬਾਕੀ ਇਹਦੀਆਂ ਲਿੰਕਾਂ ਲੁੰਕਾਂ ਬਹੁਤ ਹੈਵੀ।
ਲਿੰਕਾਂ ਬਹੁਤ ਹੈਵੀ ਯਾਰ ਵਾਕਈ, ਸਾਰੇ ਜਿਹੜੇ ਅਰਜਨ ਦਾ ਟਰੈਕਟਰ ਲਿੰਕਾਂ ਹੋ ਗਿਆ, ਹੁੱਕ ਹੋ ਗਈ, ਹੈਵੀ ਸਿਸਟਮ ਆ ਉਹਨਾਂ ਦਾ।
ਹਾਂ, ਇਹ ਬਾਕੀ ਕੰਪਨੀ ਮੰਨੀ ਲੱਗੀ ਆਉਂਦੀ ਹੈ
ਚੱਕਰ ਇਹਦੇ 540 ਦੇ ਰਿਵਰਸ।
ਹਾਂ, ਇਹਦੇ 'ਚ 540 ਚ ਰਿਵਰਸ ਹੀ ਆਉਂਦੇ ਆ।
ਠੀਕ ਆ।
ਇਹ 540 ਰਿਵਰਸ ਹੀ ਆਉਂਦੇ ਆ। ਬਾਕੀ ਸੋਹਣਾ ਬਹੁਤ ਲੱਗਦਾ ਜੀ ਸਾਹਮਣੇ।
ਹਾਂਜੀ ਹਾਂਜੀ। ਮਾਰਿਆ ਬੋਰਨ ਸਲ ਛੱਟੇ ਥੱਲੇ।
ਠੀਕ ਹੈ। ਟਰੈਕਟਰ ਬਹੁਤ ਐ ਕੰਫਰਟ ਜਿਹਾ ਬਣਿਆ ਟਰੈਕਟਰ, ਐ ਜਿਵੇਂ ਬੁੱਕਲ ਜੀ ਚੱਲਣ ਵਾਲਾ ਟਰੈਕਟਰ ਨਹੀਂ ਹੁੰਦਾ ਹੈਗਾ।
ਉੱਚਾ ਬਣਾਇਆ ਹੋਇਆ ਬਹੁਤ।
ਤੇ ਸਲੈਂਸਰ ਜਿਵੇਂ ਅੱਜ ਕੱਲ੍ਹ ਮੁੰਡੇ ਸਲੈਂਸਰ ਸਿੰਗਲ ਲਵਾਉਂਦੇ, ਉਹ ਵੀ ਸਿੰਗਲ ਕਰਤੀ, ਸਿੰਗਲ ਪਾਈਪ ਕਰਤੀ ਹੈ, ਲਵਾਉਣ ਦੀ ਲੋੜ ਹੀ ਨਹੀਂ ਗੀ।
ਹਾਂ, ਉਹ ਸਿੰਗਲ ਕਰਤੀ ਹੈ।
ਤੇ ਹਾਂਜੀ ਦੋਸਤੋ, ਬਸ ਇੰਨੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ ਤੇ ਜੇ ਕੋਈ ਗੱਲ ਰਹਿ ਗਈ ਹੋਈ, ਤੁਸੀਂ ਆਪ ਵੀ ਸਿਆਣੇ ਜੇ, ਕਈ ਵਾਰਾਂ ਕੋਈ ਗੱਲ ਮਿਸਟੇਕ ਹੋ ਜਾਂਦੀ ਆ ਤੇ ਤੁਸੀਂ ਆਪ ਸਮਝਦਾਰ ਜੇ। ਬਾਕੀ ਆਪਣੇ ਚੈਨਲ ਨੂੰ ਦੋਸਤੋ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ, ਇੱਕ ਲਾਈਕ ਕਰ ਦਿਆ ਕਰੋ, ਇੱਕ ਕਮੈਂਟ ਦੇ ਵਿੱਚ ਦੋਸਤੋ ਉਹਦਾ ਸੁਝਾਅ ਜ਼ਰੂਰ ਦਿਆ ਕਰੋ ਵੀ ਦੱਸਿਆ ਕਰੋ ਵੀ ਕੀ ਮਤਲਬ ਕਿਵੇਂ ਵੀਡੀਓ ਬਣਾਉਣੀ ਚਾਹੀਦੀ ਜਾਂ ਕੀ ਕੋਈ ਮਿਸਟੇਕ ਰਹਿ ਗਈ ਹੈ, ਆਪਣਾ ਸੁਝਾਅ ਜ਼ਰੂਰ ਦਿਆ ਕਰੋ। ਇੰਨੀ ਕਰੀ ਜਾਣਕਾਰੀ ਸਾਂਝੀ ਕਰਦਾ ਹੋਇਆ ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ aulakh, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।